ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਦਿਨ ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ, ਜਿਹਦੇ ਵਿੱਚ ਬੱਚੇ ਪੁੱਠੀਆਂ ਸਿੱਧੀਆਂ ਸ਼ਰਾਰਤਾਂ ਕਰਦੇ ਹੀ ਰਹਿੰਦੇ ਨੇ ਤੇ ਉੱਥੇ ਕੁਝ ਬੱਚੇ ਅਜਿਹੀਆਂ ਗੱਲਾਂ ਬੋਲ ਜਾਂਦੇ ਨੇ ਕਿ ਸਾਹਮਣੇ ਵਾਲੇ ਦੀ ਬੋਲਤੀ ਬੰਦ ਹੋ ਜਾਂਦੀ ਹੈ। ਬਹੁਤ ਜ਼ਿਆਦਾ ਤੇਜ਼ ਹੋ ਚੁੱਕੇ ਨੇ ਅੱਜ ਕੱਲ੍ਹ ਦੇ ਜਵਾਕ ਤੇ ਹੁਣ ਆ ਇੱਕ ਨਿੱਕੀ ਜਿਹੀ ਬੱਚੀ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਬੱਚੀ ਨੂੰ ਜਦੋਂ ਇਸ ਦੀ ਮਾਂ ਪੁੱਛਦੀ ਹੈ ਕਿ ਤੈਨੂੰ ਸਕੂਲ ਵਿੱਚ ਮੈਡਮਾਂ ਕੀ ਕਹਿੰਦੀਆਂ ਨੇ, ਤਾਂ ਇਸ ਕੁੜੀ ਦਾ ਅੱਗੋਂ ਜੋ ਜਵਾਬ ਹੁੰਦਾ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੁਸੀਂ ਵੀ ਦੇਖੋ।
ਸਬਰ ਜੀ।
ਹਾਂਜੀ।
ਮੈਨੂੰ ਐਂ ਦੱਸੋ।
ਕੀ ਸਭ
ਮੈਨੂੰ ਐਂ ਦੱਸੋ, ਸਕੂਲ ਦੇ ਵਿੱਚ ਕੀ ਗੱਲ ਹੋ ਗਈ ਸੀ ਸਕੂਲੇ?
ਆ ਮੈਂ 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 ਕਹਿੰਦੀ ਮੈਂ ਮੈਂ ਹੁਣ ਮੈਂ ਸਿਆਣੀ ਬਣ ਗਈ।
ਕੌਣ ਸਿਆਣੀ ਬਣ ਗਈ?
ਮੈਂ ਮੈਂ ਨੀ ਕਹਿੰਦੀ।
ਕਿਹਨੂੰ ਕਹਿੰਦੇ ਸੀ?
ਮੈਨੂੰ।
ਤੁਸੀਂ ਸਿਆਣੇ ਬਣ ਗਏ?
ਹਾਂ।
ਕਿੰਨੇ ਸਿਆਣੇ ਬਣ ਗਏ?
ਇਹ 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 ਨਿੱਕਾ ਕੇ ਨੇ।
ਕਿੰਨੇ ਸਿਆਣੇ?
ਇਹਨੇ।
ਇੰਨੇ ਸਿਆਣੇ ਸਿਆਣੇ ਕਾਹਤੋਂ ਬਣ ਗਏ? ਕੀ ਕੀਤਾ ਸੀ ਤੁਸੀਂ?